ਪ੍ਰੀਤਮ ਬਾ ਭਾਜੀ ਟਰਨ ਲੈ ਰਿਹਾ ਸੀਗਾ, ਇੱਧਰੋਂ ਸਪੀਡ ਤੇ ਸੀ, ਵਿੱਚ ਆ ਕੇ ਮਾਰੀ ਇਹਨਾਂ ਨੇ।
ਕਿੱਥੋਂ ਦੇ ਰਹਿਣ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਟਿਆਲੇ ਦਾ ਹੀ ਹਾਂ।
ਕਿੰਨਾ ਕੁ ਨੁਕਸਾਨ, ਕਿੰਨਾ ਕੁ?
ਵੀਰ ਜੀ, ਤੁਹਾਡੇ ਸਾਹਮਣੇ ਹੀ ਹੈ। ਇਹ ਤਾਂ ਸ਼ੁਕਰ ਹੈ ਮੇਰੀ ਜਾਨ ਬਚ ਗਈ, ਜਿਹੜੇ ਹਿਸਾਬ ਸੇ ਸੱਟਾਂ ਵੱਜੀਆਂ ਹੋਰ ਹੋਇਆ, ਮਤਲਬ ਸ਼ੁਕਰ ਹੈ ਗੁਰੂ ਨਾਨਕ ਸਾਹਿਬ ਦਾ ਹੀ, ਬਸ ਮੈਂ ਹੋਰ ਕੁਝ ਨਹੀਂ ਕਹਿ ਸਕਦਾ ਇਸ ਵੇਲੇ।
ਕਸੂਰ ਕਿਹਦਾ ਮੰਨਦੇ ਹੋ ਕਿ?
ਵੀਰ ਜੀ, ਕਸੂਰ ਤਾਂ ਹੁਣ ਦੇਖੋ ਤੁਹਾਡੇ ਸਾਹਮਣੇ ਹੀ ਹੈ, ਗੱਡੀ ਦੇ ਸਪੀਡ ਮੀਟਰ ਚੈੱਕ ਹੋ ਜਾਏਗਾ, ਘੱਟੋ ਘੱਟ ਇੱਕ ਸੌ ਵੀਹ ਤੀਹ ਤੇ ਹੋਣੀ ਗੱਡੀ ਇਹ, ਔਰ ਮੈਂ ਸਾਰਾ ਦਸ ਦੀ ਸਪੀਡ ਤੇ ਨਹੀਂ ਸੀਗਾ। ਮੋੜਨ ਵੇਲੇ ਕਿੰਨੀ ਸਪੀਡ ਹੁੰਦੀ ਹੈ ਬੰਦੇ ਦੀ?
ਤੁਹਾਡੀ ਗੱਡੀ ਇੱਧਰ ਕਿਵੇਂ ਆ ਗਈ ਉੱਧਰ?
ਵੀਰ ਜੀ, ਇੱਧਰੋਂ ਟਰਨ ਲਾਂਗਾ ਤਾਂ ਗੱਡੀ ਇੱਧਰ ਜਾਵਾਂਗਾ ਤਾਂ ਟਰਨ ਲੈਣੇ ਪਏਗਾ ਨਾ ਗੱਡੀ ਲਈ। ਉਸ ਰੋਡ ਤੋਂ ਆਵਾਂਗੇ ਆਪਾਂ, ਇੱਧਰੋਂ ਆਵਾਂਗੇ ਨਾ। ਇਹਨਾਂ ਨੂੰ ਪੁੱਛੋ ਨਾ ਵੀ ਇਹ ਰਾਈਟ ਸਾਈਡ ਤੇ ਕਿਵੇਂ ਆ ਗਏ।
ਪਰ ਇਹਨਾਂ ਨੇ ਕਿਹਾ ਕੋਈ ਡਿੱਪਰ ਵੀ ਨਹੀਂ ਤੁਸੀਂ ਦਿੱਤਾ ਸੀਗਾ।
ਵੀਰ ਜੀ, ਇੰਡੀਕੇਟਰ ਤਾਂ ਹੁਣ ਵੀ ਚੱਲ ਰਿਹਾ ਸੀਗਾ, ਆ ਜਾਓ ਇਹਨੂੰ ਔਨ ਕਰੋ, ਇੰਡੀਕੇਟਰ ਹੁਣ ਵੀ ਚੱਲ ਰਿਹਾ। ਸਿਰਫ ਚਾਬੀ ਔਨ ਕਰਨ ਦੀ ਗੱਲ ਹੈ, ਚਾਬੀ ਔਨ ਹੋ ਜਾਏਗੀ, ਇੰਡੀਕੇਟਰ ਹੁਣ ਵੀ ਚੱਲ ਜਾਏਗਾ ਮੇਰਾ।
ਦੇਵੀਗੜ੍ਹ ਵਾਲਾ ਪੁਲ ਕੱਟ ਛੱਡ ਕੇ ਨਾ।
ਵੀਰ ਜੀ, ਮੰਗ ਤਾਂ ਕੀ ਹੈਗਾ, ਬਸ ਠੀਕ ਹੈ, ਸ਼ੁਕਰ ਹੈ ਗੁਰੂ ਨਾਨਕ ਸਾਹਿਬ ਦਾ ਵੀ ਅਸੀਂ ਠੀਕ ਹਾਂ, ਬਸ ਇੰਨਾ ਬਹੁਤ ਹੈ, ਹੋਰ ਕੀ ਹੈ।
ਕੋਈ ਪੁਲਿਸ ਕਾਰਵਾਈ?
ਹਾਂਜੀ, ਉਹ ਤਾਂ ਹੁਣ ਜੋ ਹੋਏਗਾ ਦੇਖਣਗੇ, ਆਪੇ ਆ ਕੇ ਕਰਨਗੇ।
ਕੋਈ ਪੁਲਿਸ ਕਾਰਵਾਈ?
ਉਹਨੇ ਗੱਡੀ ਡਾਇਰੈਕਸ਼ਨ ਦੇਖ ਲਓ ਨਾ, ਰੋਂਗ ਸਾਈਡ ਤੇ ਕਿਹੜੀ।
ਹਾਂ, ਗੋ ਰੋਂਗ ਸਾਈਡ ਤੇ ਕਿਹੜੀ ਗੱਡੀ, ਉੱਥੇ ਪਤਾ ਲੱਗ ਜਾਏਗਾ ਤੁਹਾਨੂੰ।
ਜਿਹੜਾ ਅੱਜ ਸਨੋਰ ਰੋਡ ਤੇ ਕਿਹੜੀ ਘਟਨਾ ਹੋਈ, ਕੀ ਹੋਇਆ?
ਇਹ ਜੀ ਇਤਲਾਹ ਮਿਲੀ ਸੀ ਸਾਨੂੰ ਕਿ ਅੱਧ ਵਾਲਾ ਪੀਰ ਦੇ ਕੋਲ ਦੋ ਗੱਡੀਆਂ ਦਾ ਰੋਡ ਐਕਸੀਡੈਂਟ ਹੋਇਆ ਤੇ ਉਹਦੇ ਵਾਸਤੇ ਅਸੀਂ ਆਏ ਸੀ, ਮੌਕੇ ਤੇ ਪੁੱਜੇ ਹਾਂ। ਗੱਡੀਆਂ ਦਾ ਦੋਨਾਂ ਦਾ ਹੀ ਨੁਕਸਾਨ ਹੋਇਆ, ਲੇਕਿਨ ਅਚਾਨਕ ਤੇ ਕੁਦਰਤੀ ਹੋਇਆ। ਦੋਨੋਂ ਪਾਰਟੀਆਂ ਆਪ 'ਚ ਸਹਿਮਤ ਹੋ ਗਈਆਂ, ਦੋਨੇ ਪਾਰਟੀਆਂ ਨੇ ਆਪ 'ਚ ਕੰਪਰੋਮਾਈਜ਼ ਕਰ ਲਿਆ। ਵਹੀਕਲ ਦੋਵੇਂ ਇੰਸ਼ੋਰਡ ਨੇ, ਇੰਸ਼ੋਰਡ ਕਰਾ ਇੰਸ਼ੋਰੈਂਸ ਜਿਹੜਾ ਇਹਨਾਂ ਤੋਂ ਕਰਾ ਲੈਣਗੇ ਤੇ ਸੱਟ ਫੇਟ ਤੋਂ ਇਹਨਾਂ ਦਾ ਬਚਾਅ ਹੈ, ਥੋੜ੍ਹੀ ਮੋਟੀ ਸੱਟ ਲੱਗੀ ਹੈ ਤੇ ਇਹਨਾਂ ਦਾ ਕੰਪ ਇੱਕ ਡਰਾਈਵਰ ਮੈਨੂੰ ਦਿਸਿਆ ਜਿਹੜਾ ਮਾੜਾ ਮੋਟਾ ਝਰੀਟਾਂ ਝੂਟਾਂ ਜਿਹੀਆਂ ਲੱਗੀਆਂ ਹੋਈਆਂ ਉਹਦੇ, ਤੇ ਉਹ ਕਹਿ- ਉਹ ਵੀ ਕਹਿ ਰਿਹਾ ਮੈਂ ਆਪਣੇ ਆਪ ਕਰਾਊਂਗਾ ਆਪਣਾ, ਤੇ ਮਤਲਬ ਇਹਨਾਂ ਦਾ ਕੰਪਰੋ ਹੋ ਗਿਆ ਜੀ, ਦੋਨਾਂ ਪਾਰਟੀਆਂ ਦਾ ਕੰਪਰੋ ਹੋ ਗਿਆ।
ਤੇ ਜ਼ਖਮੀ ਕਿੰਨੇ ਹੋਏ ਨੇ ਸਰ ਜ਼ਖਮੀ?
ਤੇ
ਸਰ, ਕੀ ਹ- ਸਲਾਹ ਦੇਣਾ ਚਾਹੁੰਦੇ ਹੋ? ਜਿਹੜੀ ਰੋਡ ਹੈ ਬਹੁਤ ਤੰਗ ਰੋਡ ਹੈ, ਤੁਸੀਂ ਲੋਕਾਂ ਨੂੰ ਕੀ ਸਲਾਹ ਦੇਣਾ ਚਾਹੁੰਦੇ ਹੋ?
ਰੋਡ ਜੀ ਲੋਕਾਂ ਨੂੰ ਇਹ ਹੈ ਵੀ ਪਹਿਲੀ ਗੱਲ ਤਾਂ ਵਹੀਕਲ ਨੂੰ ਸਲੋਅ ਚਲਾਓ, ਜ਼ਿਆਦਾ ਤੇਜ਼ ਵਹੀਕਲ ਚਲਾਓਗੇ ਤਾਂ ਰੋਡ ਐਕਸੀਡੈਂਟ ਹੋਣ ਦਾ ਚਾਂਸ ਰਹਿੰਦਾ। ਦੂਸਰੀ ਗੱਲ, ਜਦੋਂ ਤੁਸੀਂ ਟਰਨ ਲੈਣੀ ਹੈ, ਮੋੜ ਕੱਟਣਾ, ਤਾਂ ਇੰਡੀਕੇਟਰ ਦੇ ਸਹਾਰੇ ਇਕੱਲਾ ਨਾ ਰਹੋ। ਇੰਡੀਕੇਟਰ ਤੋਂ ਬਿਨਾਂ ਵੀ ਤੁਸੀਂ ਦੇਖੋ ਕੋਈ ਗੱਡੀ ਸਪੀਡ 'ਤੇ ਤਾਂ ਨਹੀਂ ਆ ਰਹੀ, ਅੱਗੇ ਵੀ ਦੇਖੋ, ਦੂਸਰੇ ਪਾ- ਦੋਨੋਂ ਪਾਸੇ ਨਜ਼ਰ ਮਾਰੋ, ਫਿਰ ਟਰਨ ਗੱਡੀ ਕਰੋ, ਤਾਂ ਐਕਸੀਡੈਂਟ ਤੋਂ ਬਚਿਆ ਜਾ ਸਕਦਾ।
ਆਪਣਾ ਸਨੌਰ ਤੋਂ ਰਿਸ਼ਤੇਦਾਰ ਨੂੰ ਛੱਡ ਕੇ ਨਾ ਆ ਰਿਹਾ ਸੀ ਜਲਾਲਪੁਰ ਨੂੰ। ਮੇਰੀ ਗੱਡੀ ਸੱਤਰ ਦੀ ਸਪੀਡ ਤੇ ਸੀ, ਆਪਾਂ ਜੋ ਝੂਠ ਨਹੀਂ ਬੋਲਦੇ ਵੀਰੇ। ਇਹ ਬੰਦੇ ਨੇ ਇੱਕੋ ਲਗਤ ਨਾ ਗੱਡੀ ਮੋੜਤੀ। ਇਹਨੂੰ ਮੈਂ ਚੱਲ ਇਹਨੂੰ ਦਿਖ ਜੇਗਾ ਗੱਡੀ ਤੇ ਔਰ ਰੁਕੀ ਨਾਲ ਤਾਂ ਆ ਗਈ ਇੱਕੋ ਲਗਤ। ਮੈਂ ਫਿਰ ਵੀ ਗੱਡੀ ਟੇਢੀ ਕੱਟੀ, ਮੈਂ ਬੰਦਾ ਰੁਕ ਜੇਗਾ, ਇਹਨਾਂ ਨੇ ਰੋਕੀ ਨਹੀਂ ਵੀਰੇ, ਸਿੱਧੀ ਗੱਡੀ ਵਿੱਚ ਆ ਕੇ ਵੱਜੀ ਹੈ।
ਇੰਡੀਕੇਟਰ ਦਿੱਤਾ ਜੀ ਇਹਨਾਂ ਨੇ?
ਨਹੀਂ ਨਹੀਂ, ਕੁਛ ਨਹੀਂ ਦਿੱਤਾ ਸੀ ਭਾਜੀ। ਹੁਣ ਵੀ ਚੈੱਕ ਕਰ ਲਓ, ਇੰਡੀਕੇਟਰ ਹੋਏਗਾ, ਇੰਡੀਕੇਟਰ ਤਾਂ ਚੱਲਦਾ ਹੀ ਰਹਿੰਦਾ, ਇੰਡੀਕੇਟਰ ਥੋੜੀ ਰੁਕਦਾ ਗੱਡੀ ਦਾ।
ਕਿੰਨਾ ਕੁ ਨੁਕਸਾਨ ਕਿੰਨਾ?
ਨੁਕਸਾਨ ਤੁਹਾਡੇ ਸਾਹਮਣੇ ਹੈ ਭਾਜੀ, ਦੇਖੋ ਸਾਰੀ ਗੱਡੀ, ਬੱਚੇ ਬਚ ਗਏ, ਬੱਚੇ ਨਾਲ ਨੇ।
ਅੱਛਾ, ਫੈਮਿਲੀ ਨਾਲ।